ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਅੱਜ ਦੀ ਵੀਡੀਓ ਕਵਰ ਕਰਦੇ ਪਏ ਆਪਾਂ ਪਿੰਡ ਹੀਮਾ ਜੋਧਪੁਰ, ਜ਼ਿਲ੍ਹਾ Ludhiana ਪੈਂਦਾ। ਨਾਮ ਬਾਈ ਦਾ ਹੈਗਾ ਗਿਆਨ ਸਿੰਘ ਗਰੇਵਾਲ ਤੇ ਮੋਬਾਈਲ ਨੰਬਰ ਹੈਗਾ 79731 49667, 79731 49667। WhatsApp ਰਾਹੀਂ ਆਪਾਂ ਵੀਡੀਓ ਕਵਰ ਕਰਦੇ ਪਏ। ਦੋ ਨਗ ਦਿਖਾਵਾਂਗੇ, ਇੱਕ ਬੈੜ ਗੱਭਣ ਤੇ ਇੱਕ ਮੈਂਹ ਤਾਜੀ ਸੂਈ ਵੀ। ਸੋ ਆ ਦੇਖੋ, ਜਿਹੜੀ ਆਪਾਂ ਵੈੜ ਦੇਖਦੇ ਪਏ ਆ, ਇਹ ਗੱਭਣ ਆ, ਦੂਜਾ ਸੂਆ ਸੂੰਦੀ ਪਈ ਹੈ, ਕ੍ਰਾਸ ਅੰਗ ਦੇ ਵਿੱਚ ਪੈਂਦੀ ਹੈਗੀ ਤੇ ਸੂਣ ਦੇ ਵਿੱਚ ਇਹਦੇ ਅੱਜ 6 ਦਿਨ ਬਾਕੀ ਪਏ ਆ। 6 ਦਿਨ ਸੂਣ ਦੇ ਵਿੱਚ ਬਾਕੀ ਪਏ ਆ ਤੇ ਪਹਿਲੇ ਸੂਏ ਨੇ ਦੁੱਧ ਦਿੱਤਾ ਹੈਗਾ 18 ਲੀਟਰ। ਐਤਕੀ ਅੰਦਾਜ਼ਾ ਲਾ ਸਕਦੇ ਹੋ 20 ਲੀਟਰ ਦਾ, ਪਰ ਬਾਈ ਕਹਿੰਦਾ 18 ਲੀਟਰ ਮੰਨ ਕੇ ਲੈ ਲਿਓ। 18 ਲੀਟਰ ਦੁੱਧ ਇਹਨੇ ਆਰਾਮ ਨਾਲ ਦੇ ਦੇਣਾ। ਥਣ ਥੁਣ ਚੰਗਾ ਹੈਗਾ ਤੇ ਸੂਣ 'ਚ 6 ਦਿਨ ਬਾਕੀ ਆ ਤੇ ਕ੍ਰਾਸ ਅੰਗ ਦੀ ਵੈੜ ਆ। ਤੇ ਜਿਹੜੀ ਆਪਾਂ ਦੇਖਦੇ ਦੂਜੇ ਨੰਬਰ ਤੇ ਝੋਟੀ, ਇਹ ਦੂਜਾ ਸੂਆ ਸੂਈ ਹੋਈ ਆ, ਦੂਜਾ ਸੂਆ ਸੂਈ ਹੋਈ ਆ, ਪਿੱਛੇ ਇਹਦੇ ਕੱਟੀ। ਅੱਜ 11 ਦਿਨ ਹੋ ਗਏ ਸੂਈ ਨੂੰ ਤੇ 12 ਲੀਟਰ ਦੁੱਧ ਜਮਾ ਮਿਣਨ ਵਾਲਾ ਹਾਜ਼ਰ ਆ। 6 ਲੀਟਰ ਡੰਗ ਦਾ ਵੀਰ ਕਹਿੰਦਾ ਮਿਣ ਕੇ ਦੇ ਦਾਂਗੇ, ਜਮਾ 12 ਲੀਟਰ ਹਾਜ਼ਰ ਆ। ਪਿੱਛੇ ਇਹਦੇ ਕੱਟੀ ਆ ਤੇ 11 ਦਿਨ ਹੋ ਗਏ ਸੂਈ ਨੂੰ। ਮੁੱਲ ਹੈਗਾ ਇਹਦਾ 1,10,000 ਰੁਪਏ। ਇਹਦੇ ਵਿੱਚ ਮਾੜਾ ਮੋਟਾ ਮਾਨਤਾਨ ਹੋ ਜਾਊਗਾ। ਕੀਮਤ ਹੈਗੀ 1,10,000 ਰੁਪਏ। ਸੋ ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਚਾਰੇ ਥਣ ਨਿਖੜਵੇਂ ਵਿੱਥੀ ਤੇ ਜਿੰਦ ਜਾਨ ਵਾਲੇ, ਚੋਣ ਚਵਾ ਦੀ ਇੱਕ ਨੰਬਰ ਆ ਤੇ ਮੁੱਲ 1,10,000, ਮਗਰ ਇਹਦੇ ਕੱਟੀ ਆ, 12 ਲੀਟਰ ਦੁੱਧ ਜਮਾ ਚੋਣ ਵਾਲਾ ਹਾਜ਼ਰ ਆ। ਸਿੰਗ ਮੂੰਹ ਮੱਥਾ ਚੰਗਾ ਤੇ ਜਿੰਦ ਜਾਨ ਰਾਜੀ ਸਮੀ ਬਲੀ ਵੀ ਬਹੁਤ ਆ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਸੀ ਵੈੜ, ਵੈੜ ਵੀ ਆਪਾਂ ਇੱਕ ਵਾਰ ਤੋਰ ਕੇ ਦਿਖਾ ਦਿੰਨੇ ਆ। ਸੋ ਥਣ ਥੁਣ ਦੇਖੋ ਵੈੜ ਦਾ, ਬਹੁਤ ਚੰਗਾ ਸੋਹਣਾ ਗੁੱਲੇ ਵਾਲਾ ਥਣ ਆ ਤੇ ਚੋਣ ਚਵਾ ਦੀ ਵੀਰ ਕਹਿੰਦਾ ਇੱਕ ਨੰਬਰ ਆ, ਜਮਾ ਸਾਫ ਸੁਥਰੀ ਆ ਤੇ ਹਫਤਾ ਬਾਕੀ ਪਿਆ ਸੂਣ ਦੇ ਵਿੱਚ ਇਹਦਾ। ਦੁੱਧ ਐਤਕੀ ਚੰਗੀ ਕੇਅਰ ਦਾ 20 ਕਿਲੋ ਨਹੀਂ 18 ਕਿਲੋ ਮੰਨ ਕੇ ਲੈ ਸਕਦੇ ਹੋ। ਪਹਿਲੇ ਸੂਏ ਵੀਰ ਕਹਿੰਦਾ 18 ਲੀਟਰ ਦੁੱਧ ਤੱਕ ਆਪਾਂ ਚੋਲਿਆ ਸੀਗਾ, ਦੂਜੇ ਸੂਏ ਪਸ਼ੂ ਵੀ 2 ਕਿਲੋ ਪਸ਼ੂ ਵੱਧ ਵੀ ਜਾਂਦਾ, ਪਰ ਗਰਮੀ ਦੇ ਹਿਸਾਬ ਨਾਲ ਲਾ ਕੇ ਚੱਲੀਏ ਕਿ 18 ਤੋਂ 19 ਲੀਟਰ ਦੁੱਧ ਤੱਕ ਆਰਾਮ ਨਾਲ ਚੱਲੂਗੀ। ਕ੍ਰਾਸ ਬੈਡ ਪੈਂਦੀ ਆ, ਠੰਡੀ ਸੀਲ ਵਾਧੂ ਆ, ਜਿਵੇਂ ਮਰਜ਼ੀ ਹੱਥ ਉੱਥ ਫੇਰੀ ਚੱਲੋ, ਕੋਈ ਦਿੱਕਤ ਹੀ ਨਹੀਂ। ਤੇ ਬਾਕੀ ਥਣ ਦੇਖੋ ਮੋਟਾ ਸੋਹਣਾ, ਪੂਰਾ ਗੁੱਲੇ ਵਾਲਾ ਥਣ ਆ, ਜਮਾਂ ਹੱਥੀ ਚਵਾਈ ਵਾਲਾ ਤੇ ਦੁੱਧ ਵੀ ਵਧੀਆ ਮੰਨ ਕੇ ਚਲੋ ਕ੍ਰਾਸ ਆ, ਘਰ ਦੁੱਧ ਪੀਣ ਦੀ ਖਾਤਰ ਵਧੀਆ ਫੈਟ ਵਾਲਾ ਦੁੱਧ ਪਾਉਣਾ ਇਹਨੇ। ਸੋ ਲੇਵਾ ਵਗੈਰਾ ਦੇਖੋ ਇਹਦਾ, ਸੋਹਣਾ ਸਾਫ ਸੁਥਰਾ ਵਧੀਆ ਲੇਵਾ ਗਾ। ਤੇ ਪਹਿਲੇ ਨੰਬਰ ਜਿਹੜੀ ਮੈਂਹ ਦਿਖਾਈ ਆਪਾਂ, ਬੱਚਾ ਇਹਦੇ ਪਿੱਛੇ ਕੱਟੀ ਹੈਗੀ। ਸੋ ਦੇਖੋ ਬੈੜ ਪੂਰੀ ਸਾਫ ਸੁਥਰੀ ਤੇ ਮੁੱਲ ਇਹਦਾ ਹੈਗਾ 75,000 ਰੁਪਿਆ, 75,000 ਰੁਪਏ ਦਾ ਮੁੱਲ ਆ ਤੇ ਇਹਦੇ ਵਿੱਚੋਂ ਮਾਨਤਾਨ ਬਾਈ ਕਹਿੰਦੇ ਮੌਕੇ ਤੇ ਮਾੜਾ ਮੋਟਾ ਕਰ ਦਾਂਗੇ, ਕੋਈ ਚੱਕਰ ਨਹੀਂ, ਆਪਾਂ ਜਿਹੜਾ ਘਰੇ ਆਇਆ ਮਾਨਤਾਨ ਕਰਕੇ ਤੋਰਾਂਗੇ। 75,000 ਰੁਪਇਆ ਕੀਮਤ, ਇਹਦੇ ਵਿੱਚੋਂ ਗੁੰਜਾਇਸ਼ ਹੋ ਜੂ। ਇੱਕ ਹਫਤਾ ਬਾਕੀ ਪਿਆ ਸੂਣ ਦੇ ਵਿੱਚ। ਸੋ ਝੋਟੀ ਦੇਖੋ, ਇਹ ਸੂਈ ਸਵਾਈ ਆ, 12 ਲੀਟਰ ਦੁੱਧ ਜਮਾ ਨੈਟ ਇਹਦੇ ਥੱਲੇ ਹਾਜ਼ਰ ਆ। ਸੋ ਦੋ ਨਗ ਆਪਾਂ ਦਿਖਾਤੇ, ਪਿੰਡ ਹੀਮਾ ਜੋਧਪੁਰ, ਜ਼ਿਲ੍ਹਾ Ludhiana ਪੈ ਜਾਂਦਾ। ਇੱਕ ਮੱਝ ਦਿਖਾਤੀ ਤੇ ਇੱਕ ਦਿਖਾਤੀ ਗੱਭਣ ਬੈੜ। ਕੋਈ ਵੀ ਨਗ ਪਸੰਦ ਹੋਵੇ WhatsApp ਵਾਲੀ ਵੀਡੀਓ ਨਿਰਖ ਪਰਖ ਤੁਸੀਂ ਆਪ ਕਰਨੀ ਹੈ, ਮੇਰਾ ਕੰਮ ਹੈ ਵੀਡੀਓ ਬਣਾਉਣਾ।